ਬਹੁਤ ਹੀ ਕਮਾਲ ਦੇ ਕਿਚਨ ਟਿਪਸ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਠੰਡਾ ਪਾਣੀ ਪੀਣਾ ਚਾਹੁੰਦੇ ਹੋ ਤਾਂ ਕਦੇ ਵੀ ਘੜੇ ਤੋਂ ਜ਼ਿਆਦਾ ਠੰਡਾ ਪਾਣੀ ਨਾ ਪੀਓ, ਜਿਸ ਨਾਲ ਤੁਸੀਂ ਦੰਦਾਂ ਦੇ ਨਾਲ ਸਰੀਰ ਦੇ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 2, ਜੇਕਰ ਬਾਰ-ਬਾਰ ਹਿਚਕੀ ਆ ਰਹੀ ਹੋਵੇ ਤਾਂ ਤੁਸੀਂ ਦੋ ਪੁਰੀਆਂ ਉਜਲਾ ਪਾਣੀ ਦੀਆਂ ਭਰ ਕੇ ਪੀ ਲਓ, ਇੱਕ ਅੱਧੀ, ਇਸ ਨਾਲ ਤੁਰੰਤ ਹਿਚਕੀਆਂ ਹਟ ਜਾਵਣਗੀਆਂ। ਨੰਬਰ 3, ਦੁਪਹਿਰ ਦੇ ਸਮੇਂ ਸਲਾਦ ਖਾਣ ਨਾਲ ਤੁਸੀਂ ਦੁਬਲੇ ਪਤਲੇ ਰਹੋਗੇ ਤੇ ਨਾਲ ਹੀ ਸਰੀਰ ਪੱਖੋਂ ਅਨੇਕਾਂ ਹੀ ਰੋਗਾਂ ਤੋਂ ਬਚੇ ਰਹਿ ਸਕਦੇ ਹੋ। ਨੰਬਰ 4, ਮਹਿੰਦੀ ਵਾਲੇ ਪੱਤੇ ਪਾਣੀ ਵਿੱਚ ਉਬਾਲ ਕੇ ਜੇਕਰ ਤੁਸੀਂ ਆਪਣੇ ਵਾਲਾਂ ਨੂੰ ਧੋ ਲੈਂਦੇ ਹੋ ਤਾਂ ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ ਤੇ ਨਾਲ ਹੀ ਵਾਲਾਂ ਦੀ ਇਨਫੈਕਸ਼ਨ ਵੀ ਖਤਮ ਹੋ ਸਕਦੀ ਹੈ। ਨੰਬਰ 5, ਪਪੀਤਾ ਖਾਣ ਨਾਲ ਪੇਟ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ ਤੇ ਨਾਲ ਹੀ ਸਰੀਰ ਵੀ ਸਹੀ ਰਹਿੰਦਾ ਹੈ। ਨੰਬਰ 6, ਰਾਤ ਨੂੰ ਜੇਕਰ ਤੁਸੀਂ ਸਕਿਨ ਦੀ ਕੇਅਰ ਕਰਦੇ ਹੋ ਤਾਂ ਇਸ ਨਾਲ ਕਾਫੀ ਲਾਭ ਮਿਲਦਾ ਹੈ। ਇਸ ਦੇ ਲਈ ਜੇਕਰ ਤੁਸੀਂ ਰਾਤ ਦੇ ਸਮੇਂ ਨਾਰੀਅਲ ਤੇਲ ਵਿੱਚ ਸ਼ਹਿਦ ਤੇ ਗੁਲਾਬ ਜਲ ਮਿਲਾ ਕੇ ਚਿਹਰੇ ਉੱਪਰ 20 ਮਿੰਟਾਂ ਲਈ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਛਾਈਆਂ ਨਹੀਂ ਪੈਂਦੀਆਂ। ਨੰਬਰ 7, ਜੇਕਰ ਤੁਹਾਡੇ ਹੱਥਾਂ ਪੈਰ ਹਰ ਸਮੇਂ ਠੰਡੇ ਹੀ ਰਹਿੰਦੇ ਹਨ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਅੰਦਰ ਖੂਨ ਦੀ ਕਮੀ ਹੋ ਰਹੀ ਹੈ। ਨੰਬਰ 8, ਸਵੇਰ ਦੇ ਸਮੇਂ ਬੁਰਸ਼ ਉੱਪਰ ਮਿੱਠਾ ਸੋਡਾ ਤੇ ਨਮਕ ਮਿਲਾ ਕੇ ਬੁਰਸ਼ ਕਰਨ ਨਾਲ ਪੀਲੇ ਹੋਏ ਦੰਦ ਵੀ ਸਾਫ਼ ਹੋ ਜਾਂਦੇ ਹਨ, ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਂਦੇ ਹਨ। ਨੰਬਰ 9, ਜੇਕਰ ਪਸੀਨਾ ਜ਼ਿਆਦਾ ਆਉਂਦਾ ਹੈ ਤਾਂ ਫਟਕੜੀ ਨੂੰ ਪਾਣੀ ਵਿੱਚ ਮਿਲਾ ਕੇ ਇਸ਼ਨਾਨ ਕਰ ਲਓ, ਇਸ ਨਾਲ ਕਾਫੀ ਫਾਇਦਾ ਮਿਲੇਗਾ। ਨੰਬਰ 10, ਜੇਕਰ ਸਬਜ਼ੀ ਬਾਸੀ ਲੱਗ ਰਹੀ ਹੈ ਤਾਂ ਠੰਡੇ ਪਾਣੀ ਵਿੱਚ ਥੋੜ੍ਹਾ ਜਿਹਾ ਨਿੰਬੂ ਮਿਲਾ ਕੇ ਥੋੜ੍ਹੇ ਸਮੇਂ ਤੱਕ ਸਬਜ਼ੀ ਨੂੰ ਉਸ ਪਾਣੀ ਵਿੱਚ ਰੱਖ ਦਿਓ, ਕੁਝ ਸਮੇਂ ਬਾਅਦ ਸਬਜ਼ੀ ਤਾਜ਼ੀ ਲੱਗਣ ਲੱਗ ਜਾਵੇਗੀ। ਨੰਬਰ 11, ਜੇਕਰ ਤੁਸੀਂ ਪਿਆਜ਼ ਅਤੇ ਗੁੜ ਦਾ ਸੇਵਨ ਇੱਕ ਸਾਥ ਸੇਵਨ ਕਰਦੇ ਹੋ ਤਾਂ ਇਸ ਨਾਲ ਰੁਕੀ ਹੋਈ ਹਾਈਟ ਵੀ ਸਹੀ ਹੋ ਜਾਵੇਗੀ। ਨੰਬਰ 12, ਪੇਟ ਅਤੇ ਕਮਰ ਦਾ ਫੈਟ ਘੱਟ ਕਰਨ ਲਈ ਪਪੀਤੇ ਦਾ ਸੇਵਨ ਕਰੇ। ਰੋਜ਼ਾਨਾ ਪਪੀਤਾ ਖਾਣ ਨਾਲ ਸਰੀਰ ਦੀ ਵਧੀ ਹੋਈ ਫੈਟ ਘੱਟ ਹੋਣ ਲੱਗ ਜਾਵੇਗੀ। ਨੰਬਰ 13, ਜੇਕਰ ਤੁਹਾਡੇ ਸਰੀਰ ਉੱਪਰ ਗੱਠ ਦੀ ਸਮੱਸਿਆ ਹੈ ਤਾਂ ਸੀਤਾਫਲ ਦਾ ਉਪਯੋਗ ਬਹੁਤ ਹੀ ਫਾਇਦੇਮੰਦ ਹੈ। ਪੱਕੇ ਹੋਏ ਸੀਤਾਫਲ ਨੂੰ ਕੱਟ ਕੇ ਗੱਠ ਉੱਪਰ ਬੰਨ੍ਹਣ ਨਾਲ ਗੱਠ ਫੁੱਟ ਜਾਂਦੀ ਹੈ ਤੇ ਹੌਲੀ-ਹੌਲੀ ਜੜ੍ਹ ਤੋਂ ਖਤਮ ਹੋ ਜਾਂਦੀ ਹੈ। ਨੰਬਰ 14, ਜਿਹੜੀਆਂ ਔਰਤਾਂ ਨੂੰ ਪੱਥਰੀ ਦੀ ਸਮੱਸਿਆ ਹੈ, ਉਹ ਰੋਜ਼ਾਨਾ ਲੱਸੀ ਜ਼ਰੂਰ ਪੀਓ। ਇਸ ਨਾਲ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ, ਇਸ ਨਾਲ ਪੱਥਰੀ ਟੁੱਟ ਕੇ ਬਾਹਰ ਨਿਕਲ ਜਾਵੇਗੀ। ਨੰਬਰ 15, ਕੱਚਾ ਦੁੱਧ ਵਿੱਚ ਆਲੂ ਦਾ ਰਸ ਮਿਲਾ ਕੇ ਚਿਹਰੇ ਉੱਪਰ 5 ਮਿੰਟਾਂ ਲਈ ਲਾਉਣ ਨਾਲ ਕੁਝ ਸਮੇਂ ਤੇ ਚਿਹਰੇ ਉੱਪਰ ਰੱਖਣ ਨਾਲ ਸੁੱਕਣ ਤੋਂ ਬਾਅਦ ਧੋਣ ਨਾਲ ਚਿਹਰੇ ਪਾਣੀ ਨਾਲ ਸਾਫ਼ ਕਰਨ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਅਜਿਹਾ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਕਰੋ। ਨੰਬਰ 16, ਪੁਰਾਣੇ ਜ਼ਮਾਨੇ ਵਿੱਚ ਔਰਤਾਂ ਦੁੱਧ ਵਿੱਚ ਗੁਲਾਬ ਜਲ ਦੀਆਂ ਪੱਤੀਆਂ ਪਾ ਕੇ ਨਹਾਉਂਦੀਆਂ ਸੀ, ਜਿਸ ਨਾਲ ਉਹਨਾਂ ਦੇ ਸਰੀਰ ਤੇ ਚਿਹਰੇ ਉੱਪਰ ਕੋਈ ਵੀ ਦਾਗ ਧੱਬਾ ਹੁੰਦਾ ਨਹੀਂ ਸੀ। ਸਕਿਨ ਗਲੋ ਕਰਦੀ ਸੀ, ਰੰਗ ਸਾਫ਼ ਹਮੇਸ਼ਾ ਸਾਫ਼ ਰਹਿੰਦਾ ਸੀ। ਤੁਸੀਂ ਗੁਲਾਬ ਦੀਆਂ ਪੱਤੀਆਂ ਨੂੰ ਧੁੱਪ ਵਿੱਚ ਪੀਸ ਕੇ ਆਪਣੇ ਚਿਹਰੇ ਉੱਪਰ 15 ਮਿੰਟਾਂ ਲਈ ਲਗਾਓ, ਫਿਰ ਮਸਾਜ ਕਰਨ ਤੋਂ ਬਾਅਦ ਚਿਹਰੇ ਨੂੰ ਧੋ ਦਿਓ। ਨੰਬਰ 17, ਦਹੀਂ, ਵੇਸਣ, ਥੋੜ੍ਹਾ ਜਿਹਾ ਟਮਾਟਰ ਦਾ ਰਸ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਨਹਾਉਣ ਤੋਂ ਪਹਿਲਾਂ ਚਿਹਰੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਇਸ ਪੇਸਟ ਨੂੰ ਚਿਹਰੇ ਉੱਪਰ ਲਗਾ ਲਓ। 5 ਮਿੰਟਾਂ ਰੱਖਣ ਤੋਂ ਬਾਅਦ 2 ਮਿੰਟ ਮਸਾਜ ਕਰਨ ਲਓ, ਫਿਰ ਪਾਣੀ ਨਾਲ ਧੋ ਲਓ। ਇਸ ਚਿਹਰੇ 'ਤੇ ਬਹੁਤ ਨਿਖਾਰ ਆਵੇਗਾ, ਦੁਬਾਰਾ ਪਾਰਲਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 18, ਜੇਕਰ ਤੁਹਾਡੀ ਚਮੜੀ ਬਹੁਤ ਜ਼ਿਆਦਾ ਰੁੱਖੀ ਹੋ ਗਈ ਹੈ ਤਾਂ ਨਾਰੀਅਲ ਦੇ ਤੇਲ ਦੀ ਮਸਾਜ ਕਰ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 19, ਸੌਣ ਤੋਂ ਪਹਿਲਾਂ ਦੁੱਧ ਵਿੱਚ ਸੌਂਫ ਅਤੇ ਮਿਸ਼ਰੀ ਪੀਸੀ ਹੋਈ ਮਿਕਸ ਕਰਕੇ ਜੇਕਰ ਤੁਸੀਂ ਪੀਂਦੇ ਹੋ ਤਾਂ ਇਸ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਨੰਬਰ 20, ਜ਼ਿਆਦਾ ਪੁਰਾਣਾ ਅਚਾਰ ਖਾਣ ਨਾਲ ਸਰੀਰ ਅੰਦਰ ਤੇਜ਼ਾਬ, ਗੈਸ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਨੰਬਰ 21, ਅੰਬ ਦਾ ਸੇਵਨ ਕਰਨ ਤੋਂ ਬਾਅਦ ਕਦੇ ਵੀ ਹਰੀ ਮਿਰਚ ਦਾ ਸੇਵਨ ਨਾ ਕਰੋ। ਨੰਬਰ 22, ਜੇਕਰ ਤੁਸੀਂ ਇੱਕ ਸਾਹ ਵਿੱਚ ਹੀ ਪਾਣੀ ਪੀਂਦੇ ਹੋ ਤਾਂ ਇਸ ਨਾਲ ਸੀਨੇ ਵਿੱਚ ਦਰਦ ਹੋਣ ਦੀ ਸਮੱਸਿਆ ਹੋ ਸਕਦੀ ਹੈ, ਇਸ ਲਈ ਪਾਣੀ ਹਮੇਸ਼ਾ ਹੌਲੀ-ਹੌਲੀ ਪੀਓ। ਨੰਬਰ 23, ਜੇਕਰ ਹੱਥ ਪੈਰ ਜ਼ਿਆਦਾ ਕਾਲੇ ਹੋ ਗਏ ਹੋਣ ਤਾਂ ਉਠਲੀ ਦਾ ਦੁੱਧ ਲਗਾ ਲਓ, ਇਸ ਨਾਲ ਸਾਫ਼ ਹੋ ਜਾਣਗੇ। ਨੰਬਰ 24, ਵਾਲਾਂ ਦੀ ਲੰਬਾਈ ਵਧਾਉਣ ਨਾਲ ਨਾਰੀਅਲ ਤੇਲ ਵਿੱਚ ਆਂਵਲਾ ਪਾਊਡਰ ਮਿਲਾ ਕੇ ਵਾਲਾਂ ਦੀ ਜੜ੍ਹਾਂ ਵਿੱਚ ਲਗਾ ਕੇ ਮਾਲਿਸ਼ ਕਰ ਲਓ, ਇਸ ਨਾਲ ਵਾਲਾਂ ਦੀ ਲੰਬਾਈ ਵਧਣ ਲੱਗ ਜਾਵੇਗੀ। ਨੰਬਰ 25, ਜੇਕਰ ਅੱਧਾ ਸਿਰ ਦੁਖਦਾ ਹੋਵੇ ਤਾਂ ਅੰਗੂਰ ਦਾ ਜੂਸ ਜ਼ਿਆਦਾ ਤੋਂ ਜ਼ਿਆਦਾ ਪੀਓ, ਇਸ ਨਾਲ ਲਾਭ ਮਿਲੇਗਾ। ਨੰਬਰ 26, ਸਵੇਰ ਦੇ ਸਮੇਂ ਬਿਨਾਂ ਬੁਰਸ਼ ਕੀਤੇ 2 ਗਲਾਸ ਪਾਣੀ ਪੀ ਲਓ, ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲੇਗਾ। ਨੰਬਰ 27, ਜੇਕਰ ਜਵਾਨ ਤੇ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਇੱਕ ਗਲਾਸ ਦੁੱਧ ਵਿੱਚ ਇੱਕ ਚਮਚ ਮਖਾਣੇ ਦਾ ਪਾਊਡਰ ਮਿਲਾ ਕੇ ਪੀ ਲਿਆ ਕਰੋ। ਨੰਬਰ 28, ਆਲੂ ਦਾ ਟੁਕੜਾ ਅੱਖਾਂ ਉੱਪਰ ਰੱਖਣ ਨਾਲ ਕਾਲੇ ਘੇਰੇ ਦੀ ਸਮੱਸਿਆ ਤੋਂ ਨਤੀਜਾ ਮਿਲਦਾ ਹੈ। ਨੰਬਰ 29, ਜੇਕਰ ਤੁਹਾਡਾ ਲਗਾਤਾਰ ਸਿਰ ਦਰਦ ਰਹਿੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੋਣ ਲੱਗ ਗਈ ਹੈ। ਨੰਬਰ 30, ਰੋਜ਼ਾਨਾ ਅਦਰਕ ਦਾ ਟੁਕੜਾ ਚਬਾ ਲੈਣਾ ਚਾਹੀਦਾ ਹੈ, ਜਿਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 31, ਖਾਲੀ ਪੇਟ ਸੇਬ ਖਾਣ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਸਰੀਰ ਪੂਰਾ ਦਿਨ ਐਨਰਜੀ ਨਾਲ ਭਰਿਆ ਰਹਿੰਦਾ ਹੈ। ਨੰਬਰ 32, ਸਰਦੀਆਂ ਦੇ ਮੌਸਮ ਵਿੱਚ ਸ਼ਲਗਮ ਅਤੇ ਮੂਲੀ ਦਾ ਸੇਵਨ ਜਿੰਨਾ ਕੀਤਾ ਜਾਵੇ ਸਰੀਰ ਲਈ ਓਨਾ ਹੀ ਲਾਭਦਾਇਕ ਹੁੰਦਾ ਹੈ। ਨੰਬਰ 33, 2 ਚਮਚ ਐਲੋਵੇਰਾ ਜੈਲ ਵਿੱਚ ਥੋੜ੍ਹਾ ਜਿਹਾ ਕੌਫੀ ਪਾਊਡਰ ਮਿਲਾ ਕੇ ਅੱਖਾਂ ਦੇ ਕਾਲੇ ਘੇਰੇ ਉੱਪਰ ਲਗਾ ਲਓ, ਕੁਝ ਸਮੇਂ ਬਾਅਦ ਧੋ ਲਓ, ਕਾਫੀ ਲਾਭ ਮਿਲੇਗਾ। ਨੰਬਰ 34।
ਖਾਲੀ ਪੇਟ ਤਿਲਾਂ ਨੂੰ ਚਬਾ ਕੇ ਖਾਣ ਨਾਲ ਕੈਲਸ਼ੀਅਮ ਦੀ ਕਮੀ ਜ਼ਿੰਦਗੀ ਭਰ ਨਹੀਂ ਹੋਵੇਗੀ। ਨੰਬਰ 35, ਸਰਦੀਆਂ ਦੇ ਮੌਸਮ ਵਿੱਚ ਨਹਾਉਣ ਤੋਂ ਪਹਿਲਾਂ ਆਪਣੇ ਸਰੀਰ ਦੀ ਮਾਲਿਸ਼ ਕਰਨ ਨਾਲ ਜੋੜਾਂ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 36, ਜਿਹੜੀਆਂ ਔਰਤਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ, ਉਹ ਰੋਜ਼ਾਨਾ ਰਾਤ ਨੂੰ ਮੇਥੀ ਦਾਣਾ ਭਿਓ ਕੇ ਸਵੇਰੇ ਖਾਲੀ ਪੇਟ ਖਾ ਲਓ, ਕਾਫੀ ਲਾਭ ਮਿਲੇਗਾ। ਨੰਬਰ 37, ਜ਼ੁਕਾਮ ਤੋਂ ਪਰੇਸ਼ਾਨ ਹੋ ਰਹੇ ਹੋ ਤਾਂ ਹਿੰਗ ਨੂੰ ਪਾਣੀ ਵਿੱਚ ਘੋਲ ਕੇ ਵਿਕਸ ਦੀ ਤਰ੍ਹਾਂ ਸੁੰਘ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ 38, ਕੰਨਾਂ ਵਿੱਚ ਜਮ੍ਹਾਂ ਹੋਈ ਮੈਲ ਕਾਰਨ ਕੰਨ ਵਿੱਚ ਖਾਜ ਹੋਣ ਲੱਗ ਜਾਂਦੀ ਹੈ। ਅਜਿਹੇ ਵਿੱਚ ਸਰ੍ਹੋਂ ਦੇ ਤੇਲ ਨੂੰ ਹਲਕਾ ਕੋਸਾ ਕਰਕੇ ਬੂੰਦਾਂ ਰਾਹੀਂ ਕੰਨਾਂ ਵਿੱਚ ਪਾ ਲਓ। ਸਵੇਰ ਤੱਕ ਕੰਨਾਂ ਦੀ ਮੈਲ ਬਾਹਰ ਨਿਕਲ ਜਾਵੇਗੀ। ਨੰਬਰ 29। ਨੰਬਰ 39, ਜੇਕਰ ਤੁਸੀਂ ਕਟਹਲ ਦੀ ਸਬਜ਼ੀ 3 ਮਹੀਨੇ ਲਗਾਤਾਰ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਅੰਦਰ ਪੂਰੀ ਜ਼ਿੰਦਗੀ ਖੂਨ ਦੀ ਕਮੀ ਨਹੀਂ ਹੋਵੇਗੀ। ਨੰਬਰ 40, ਜੇਕਰ ਤੁਸੀਂ ਫਟੀਆਂ ਅੱਡੀਆਂ ਤੋਂ ਪਰੇਸ਼ਾਨ ਹੋ ਰਹੇ ਹੋ ਤਾਂ ਹਲਕੇ ਗਰਮ ਪਾਣੀ ਵਿੱਚ ਨਿੰਬੂ ਨਿਚੋੜ ਲਓ, ਫਿਰ ਇਸ ਵਿੱਚ ਕੁਝ ਸਮਾਂ ਪੈਰਾਂ ਨੂੰ ਭਿਓ ਕੇ ਰੱਖੋ ਤੇ ਫਿਰ ਕੱਢ ਕੇ ਸਾਫ਼ ਕਰਕੇ ਚੰਗੀ ਫੁੱਟ ਕਰੀਮ ਲਗਾ ਕੇ ਜੁਰਾਬਾਂ ਪਾ ਲਓ, ਇਸ ਨਾਲ ਫਟੀਆਂ ਅੱਡੀਆਂ ਤੋਂ ਆਰਾਮ ਮਿਲੇਗਾ। ਨੰਬਰ 41, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਕਾਲੀ ਲਸਣ ਦੀ ਚਬਾ ਲਓ, ਇਸ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਵੇਗਾ। ਨੰਬਰ 42, ਭੋਜਨ ਤੋਂ ਪਹਿਲਾਂ ਮਿੱਠਾ ਖਾਣ ਨਾਲ ਤੇ ਬਾਅਦ ਵਿੱਚ ਖੱਟਾ ਖਾਣ ਨਾਲ ਸ਼ੂਗਰ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 43, ਜਦੋਂ ਵੀ ਤੁਸੀਂ 30-35 ਦੀ ਉਮਰ ਵਿੱਚ ਹੋ ਜਾਂਦੇ ਹੋ ਤਾਂ ਆਪਣੀ ਡਾਈਟ ਵਿੱਚ ਇਹ ਪੰਜ ਚੀਜ਼ਾਂ ਜ਼ਰੂਰ ਸ਼ਾਮਿਲ ਕਰੋ। ਪਹਿਲਾ, ਹਫ਼ਤੇ ਵਿੱਚ ਤਿੰਨ ਵਾਰ ਕੋਈ ਵੀ ਜੂਸ ਜ਼ਰੂਰ ਪੀਓ। ਦੂਸਰੇ, ਹਫ਼ਤੇ ਵਿੱਚ ਇੱਕ ਖਾਲੀ ਪੇਟ 10 ml ਅਦਰਕ ਦਾ ਰਸ ਜ਼ਰੂਰ ਪੀਓ। ਛੋਟਾ ਜਿਹਾ ਟੁਕੜਾ ਚਬਾ ਲਓ, ਇਸ ਨਾਲ ਸਰੀਰ ਦੀਆਂ ਬਲੋਕ ਹੋਈਆਂ ਨਾੜੀਆਂ ਖੁੱਲ੍ਹ ਜਾਂਦੀਆਂ ਹਨ। ਤੀਸਰਾ, ਇੱਕ ਹਫ਼ਤੇ ਵਿੱਚ ਲਗਾਤਾਰ ਅੰਜੀਰ ਭਿਓ ਕੇ ਖਾਓ। ਇੱਕ ਹਫ਼ਤਾ ਕਿਸ਼ਮਿਸ਼ ਖਾਓ। ਚੌਥਾ, ਆਪਣੇ ਖਾਣੇ ਵਿੱਚ ਸੀਡਜ਼ ਦਾ ਇਸਤੇਮਾਲ ਜ਼ਰੂਰ ਕਰੋ। ਪੰਜਵਾਂ, ਆਪਣੇ ਸਰੀਰ ਦੇ ਖਾਣੇ ਵਿੱਚ ਪਪੀਤੇ ਦਾ ਇਸਤੇਮਾਲ ਜ਼ਰੂਰ ਕਰੋ, ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਨੰਬਰ 44, ਮਨੁੱਖ ਦੇ ਸਰੀਰ ਵਿੱਚ 70% ਪਾਣੀ ਹੈ, ਇਸ ਲਈ ਪਾਣੀ ਵੱਧ ਤੋਂ ਵੱਧ ਪੀਓ ਕਰੋ। ਲੋਕ ਘੱਟ ਪਾਣੀ ਪੀਂਦੇ ਹਨ, ਇਹਨਾਂ ਦਾ ਦਿਮਾਗ ਅੰਦਰੋਂ ਖੂਨ ਦੀ ਧੱਕ ਬਣਨ ਲੱਗ ਜਾਂਦਾ ਹੈ, ਜਿਸ ਨਾਲ ਦਿਮਾਗ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਨੰਬਰ 45, ਸਰਦੀਆਂ ਦੇ ਮੌਸਮ ਵਿੱਚ ਫਟੇ ਹੋਏ ਹੱਥ, ਪੈਰ ਅਤੇ ਅੱਡੀਆਂ ਤੋਂ ਜੇਕਰ ਪਰੇਸ਼ਾਨ ਹੋ ਤਾਂ ਇਸ ਸਮੱਸਿਆ ਤੋਂ ਬਚਣ ਲਈ ਤੁਸੀਂ ਨਾਰੀਅਲ ਤੇਲ ਦਾ ਇਸਤੇਮਾਲ ਕਰ ਸਕਦੇ ਹੋ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਇਹ ਤੇਲ ਸਕਿਨ ਨੂੰ ਨਰਮ ਅਤੇ ਮੁਲਾਇਮ ਬਣਾਉਣ ਵਿੱਚ ਮਦਦ ਕਰਦਾ ਹੈ। ਨੰਬਰ 46, ਨਾਰੀਅਲ ਤੇਲ ਵਿੱਚ ਥੋੜ੍ਹਾ ਜਿਹਾ ਐਲੋਵੇਰਾ ਜੈਲ ਮਿਲਾ ਕੇ ਚਿਹਰੇ ਦੀ ਮਾਲਿਸ਼ ਕਰਨ ਨਾਲ ਚਿਹਰੇ ਉੱਪਰ ਦਾਗ ਧੱਬੇ ਨਹੀਂ ਪੈਂਦੇ।
ਨੰਬਰ 47, ਜੇਕਰ ਤੁਹਾਨੂੰ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗਰਮ ਦੁੱਧ ਵਿੱਚ ਇੱਕ ਚਮਚ ਦੇਸੀ ਘਿਓ ਪਾ ਕੇ ਮਿਲਾ ਕੇ ਪੀ ਲਓ। ਇਸ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ 48, ਜੇਕਰ ਤੁਸੀਂ ਘਰ ਵਿੱਚ ਹੀ ਬਾਜ਼ਾਰ ਦੀ ਤਰ੍ਹਾਂ ਕਰੀਮ ਤਿਆਰ ਕਰਨਾ ਚਾਹੁੰਦੇ ਹੋ ਤਾਂ ਮਲਾਈ ਨੂੰ ਮਿਕਸੀ ਵਾਲੇ ਕੱਪ ਵਿੱਚ ਪਾ ਕੇ 4-5 ਮਿੰਟਾਂ ਤੱਕ ਘੁਮਾਓ ਤੇ ਫਿਰ ਫਰਿੱਜ ਵਿੱਚ ਰੱਖ ਦਿਓ। ਨੰਬਰ 49, ਰੋਜ਼ਾਨਾ ਭਿੱਜੀ ਹੋਈ ਸੌਂਫ ਦਾ ਇੱਕ ਚਮਚ ਖਾਲੀ ਪੇਟ ਖਾਣ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 50, ਜੇਕਰ ਤੁਸੀਂ ਰੋਜ਼ਾਨਾ ਇੱਕ ਕਲੌਂਜੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।